ਨੋਜਵਾਨ ਨਿਸ਼ਾਨ ਸਿੰਘ ਪਿੰਡ ਖੁਜਾਲਾ ਕਈ ਦਿਨਾਂ ਤੋਂ ਗਾਇਬ, ਘਰ ਨਹੀਂ ਪਰਤਿਆ। ਪੀੜਤ ਪਰਿਵਾਰ ਵੱਲੋਂ ਰੋ ਰੋ ਹੋ ਰਿਹਾ ਹੈ ਬੁਰਾ ਹਾਲ। ਦੱਸ ਦਈਏ ਕਿ ਐਸਐਚਓ ਨਾਲ ਸੰਪਰਕ ਕੀਤਾ ਗਿਆ ਹੈ। ਉਸ ਆਪਣੇ ਮੋਬਾਈਲ ਫੋਨ ਤੇ ਦੱਸਿਆ ਹੈ ਕਿ ਖਬਰ ਦੀ ਬਾਈਟ ਨਹੀਂ ਦੇ ਸਕਦਾ ਕਿਉਂਕਿ ਪੜਤਾਲ ਚੱਲ ਰਹੀ ਹੈ। ਹਲਕਾ ਬਟਾਲਾ ਦੇ ਅਧੀਨ ਪੈਂਦੇ ਪਿੰਡ ਖੁਜਾਲਾ ਦੇ ਲੜਕਾ ਨਿਸ਼ਾਨ ਸਿੰਘ ਪੁੱਤਰ ਕਸ਼ਮੀਰ ਸਿੰਘ ਰਹਿਣ ਵਾਲਾ ਮਿਤੀ 9/2/2024 ਨੂੰ ਗਾਇਬ ਹੋ ਗਿਆ। ਪੀੜਤ ਪਰਿਵਾਰ ਨੇ ਦੋਸ਼ ਲਾਇਆ ਕਿ ਉਕਤ ਵਿਅਕਤੀ ਜਸਵੰਤ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਅਤੇ ਸੁਖਦੇਵ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਖੁਜਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਦੇ ਨਾਮ ਤੇ ਰਾਮ ਤੀਰਥ ਵਿਖੇ ਧੱਕੇਸ਼ਾਹੀ ਨਾਲ ਸਾਡੇ ਲੜਕੇ ਨਿਸ਼ਾਨ ਸਿੰਘ ਨੂੰ ਲੈ ਗਏ ਤੇ ਉਕਤ ਵਿਅਕਤੀ ਨੂੰ 2 ਦਿਨਾਂ ਬਾਅਦ ਸਾਨੂੰ ਪਤਾ ਲੱਗਾ ਤਾਂ ਉਹਨੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਮੁੰਡਾ ਕਿੱਥੇ ਗਿਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਉਹ ਗੁੰਮ ਹੋ ਜਾਂਦਾ ਹੈ। ਉੱਥੇ ਹੀ ਐਸਐਚਓ ਘੁੰਮਣ ਨਾਲ ਗੱਲਬਾਤ ਕਰਨੀ ਚਾਹੀ ਫੋਨ ਤੇ, ਪਰ ਉਹਨਾਂ ਨੇ ਬਾਈਟ ਨਹੀਂ ਦਿੱਤੀ ਤੇ ਇਨਕਾਰ ਕਰ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕੇਸ ਫਿਲਹਾਲ ਚੱਲ ਰਿਹਾ। ਬਟਾਲਾ ਤੋਂ ਪੱਤਰਕਾਰ ਅਨਮੋਲਪ੍ਰੀਤ ਕੌਰ ਗਿੱਲ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ Total India News ਤੋਂ ਅਨਮੋਲਪ੍ਰੀਤ ਕੌਰ। ਅੱਜ ਅਸੀਂ ਪਹੁੰਚੇ ਹਾਂ ਬਟਾਲੇ ਦੇ ਨੇੜਲੇ ਪਿੰਡ ਖੁਜਾਲਾ, ਜਿੱਥੇ ਕਿ ਇਹਨਾਂ ਦਾ ਬੱਚਾ ਕੁਝ ਦਿਨ ਪਹਿਲਾਂ ਗੁੰਮਸ਼ੁਦਾ ਹੋ ਗਿਆ ਤੇ ਇਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਅਸੀਂ ਇਹਨਾਂ ਨਾਲ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਹਾਂਜੀ ਅੰਕਲ।
ਸਾਡਾ ਬੱਚਾ ਇਹ 9 ਤਰੀਕ ਨੂੰ ਇੱਥੋਂ ਲੈ ਗਏ ਆ, ਇਹਨਾਂ ਦੱਸਿਆ ਨਹੀਂ ਹੈਗਾ ਖੜਨ ਲੱਗਿਆ।
ਕਿੰਨਾ ਖੜਿਆ, ਕੌਣ ਜੀ?
ਬਾਬਾ ਤਰਸੇਮ ਸਿੰਘ ਹੈ ਜੀ, ਇੱਕ ਸੁਖਦੇਵ ਸਿੰਘ, ਦੋਵੇਂ ਭਰਾ, ਇਹਨਾਂ ਦੀ ਜ਼ਿੰਮੇਵਾਰੀ ਆ। 10-12 ਬੰਦੇ ਗਏ ਆ ਤੇ ਇਹਨਾਂ ਸਾਨੂੰ ਦੱਸਿਆ ਨਹੀਂ ਹੈਗਾ ਕਿੱਥੇ ਗਏ, ਕਿੱਥੇ ਨਹੀਂ ਗਏ। ਬਾਅਦ ਚ ਕਹਿੰਦੇ ਆ ਕਿ ਰਾਮ ਤੀਰਥ ਗਵਾਚ ਗਿਆ। ਇਹ ਸਾਡੇ ਨਾਲ ਨਹੀਂ ਗਏ ਨਾ, ਇੱਕ ਵਾਰੀ ਨਾਲ ਗਏ, ਦੁਬਾਰਾ ਨਾਲ ਨਹੀਂ ਗਏ ਹੈਗੇ, ਨਾ ਸਾਨੂੰ ਕੋਈ ਨਿਆਂ ਦਿੰਦੇ। 15 ਦਿਨਾਂ ਦਾ ਟਾਈਮ ਲਿਆ ਗਿਆ ਸੀ ਚੌਂਕੀ ਦੇ ਵਿੱਚ।
ਅੰਕਲ ਜੀ, ਤੁਸੀਂ ਇਸ ਸੰਬੰਧੀ ਕੋਈ ਕਾਰਵਾਈ ਕੀਤੀ ਹੈ?
ਹਾਂਜੀ, ਅਸੀਂ ਚੌਂਕੀ ਦੇ ਵਿੱਚ ਦਰਖਾਸਤ ਦਿੱਤੀ ਹੈ। ਉਹਨਾਂ ਨੂੰ ਸੱਦਿਆ ਨਹੀਂ ਹੈਗਾ। ਇੱਕ ਵਾਰੀ ਸੱਦ ਕੇ ਬਿਆਨ ਲਏ ਉਹਨਾਂ ਦੇ, ਉਹਨਾਂ 15 ਦਿਨਾਂ ਦਾ ਟਾਈਮ ਲਿਆ ਵਾ। ਦੁਬਾਰਾ ਫਿਰ ਅਸੀਂ ਉੱਪਰ ਬਟਾਲੇ ਵੀ ਦਰਖਾਸਤ ਦੇ ਕੇ ਆਏ, ਉਹਦੀ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ। ਠੀਕ ਹੈ।
ਅੰਕਲ ਜੀ, ਤੁਹਾਡਾ ਲੜਕਾ ਕਿੰਨਾ ਨੇ ਖੜਿਆ ਹੈ, ਉਹਨਾਂ ਦਾ ਕੀ ਨਾਮ ਹੈ?
ਉਹਦਾ ਨਾਮ ਬਾਬਾ ਤਰਸੇਮ ਸਿੰਘ ਆ, ਇੱਕ ਸੁਖਦੇਵ ਸਿੰਘ ਆ, ਦੋਵੇਂ ਭਰਾ। ਉਹਨਾਂ ਦੀ ਜ਼ਿੰਮੇਵਾਰੀ 'ਚ ਉਹਨਾਂ ਖੜਿਆ ਵਾ ਗੱਡੀ ਦੇ ਵਿੱਚ। ਸੱਤ ਜਣੇ ਕਿ ਅੱਠ ਜਣੇ ਗਏ ਆ, ਉਹਨਾਂ ਨੂੰ ਪਤਾ ਵਾ ਕਿੰਨੇ ਜਣੇ ਗਏ ਆ। ਉਹਨਾਂ ਆਣ ਕੇ ਸਾਨੂੰ ਦੱਸਿਆ ਨਹੀਂ ਆ, 3 ਦਿਨ ਵੀ ਨਹੀਂ ਦੱਸਿਆ, ਆਣ ਕੇ ਵੀ ਨਹੀਂ ਦੱਸਿਆ ਹੈਗਾ ਕਿ ਬੱਚਾ ਤੁਹਾਡਾ ਗਵਾਚ ਗਿਆ ਕਿ ਨਹੀਂ ਗਵਾਚਿਆ ਹੈਗਾ। ਸਾਨੂੰ ਦੂਸਰੇ ਬੰਦੇ ਨੇ ਦੱਸਿਆ ਤੁਹਾਡਾ ਬੱਚਾ ਗਵਾਏ, ਫਿਰ ਅਸੀਂ ਭਾਲ ਕੀਤੀ ਆ ਤੇ ਫਿਰ ਇੱਕ ਦਿਨ ਨਾਲ ਗਏ, ਦੁਬਾਰਾ ਸਾਡੇ ਨਾਲ ਨਹੀਂ ਗਏ।
ਅੰਕਲ ਜੀ, ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਹੈ?
ਕੀ ਮੰਗ?
ਸਾਡੀ ਇਹ ਹੈ ਕਿ ਸਾਡਾ ਬੱਚਾ ਵਾਪਸ ਕੀਤਾ ਜਾਵੇ, ਜਿੱਥੇ ਵੀ ਖੜਿਆ ਨਾ ਵਾਪਸ ਕੀਤਾ ਜਾਵੇ। ਜੇ ਵੀ ਲੱਭ ਕੇ ਨਹੀਂ ਲਿਆਉਂਦੇ ਹੈਗੇ, ਨਾਲ ਦੇ ਨਾਲ ਹੀ ਜਾਂਦੇ, ਸਾਡਾ ਬੱਚਾ ਵਾਪਸ ਕੀਤਾ ਜਾਵੇ। ਜੋ ਵੀ ਸਰਕਾਰ ਵੱਲੋਂ ਮੰਗ ਹੈ ਸਾਡੀ, ਸਾਡੀ ਸੁਣਾਈ ਹੋਵੇ, ਬੱਚਾ ਸਾਡਾ। ਸਾਨੂੰ ਸ਼ੱਕ ਹੈ ਇਹਨਾਂ ਤੇ, ਹੋ ਸਕਦਾ ਬੱਚਾ ਸਾਡਾ ਇਹਨਾਂ ਮਾਰਤਾ ਵਾ ਜਾਂ ਨਾ ਕਿੱਥੇ ਛੱਡ ਆਇਆ। ਸਾਡੇ ਕੋਲ ਸਰਕਾਰ ਵੱਲੋਂ ਮੰਗ ਕੀਤੀ ਜਾਣੀ, ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਠੀਕ।
ਅੰਕਲ ਜੀ, ਆਂਟੀ ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ, ਗੱਲਬਾਤ ਜੇ ਇਹ ਹੋਈ ਆ, ਸਾਡੇ ਬੇਟਾ ਇੱਥੋਂ ਘਰੋਂ ਲੈ ਗਏ ਜੇ, ਅਸੀਂ ਘਰ ਨਹੀਂ, ਨਾ ਸਾਨੂੰ ਦੱਸਿਆ ਉਹਨਾਂ ਨੇ ਖੜਨ ਲੱਗਿਆ ਨੇ ਤੇ 2 ਦਿਨ ਉਹ ਰਹਿ ਆਏ ਆ, ਸਾਨੂੰ ਕਿਸੇ ਨੇ ਦੱਸਿਆ ਨਹੀਂ। ਆਣ ਕੇ ਅਸੀਂ ਇਹਨਾਂ ਨੂੰ ਫੋਨ ਕਰਦੇ ਰਹੇ ਹਾਂ, ਲੱਭਦੇ ਰਹੇ ਹਾਂ। ਇਹਨਾਂ ਨੇ ਸਾਡੇ ਨਾ ਫੋਨ ਚੁੱਕੇ ਉੱਥੋਂ ਤੇ ਨਾ ਸਾਨੂੰ ਦੱਸਿਆ ਹੀ ਆ ਕਿ ਅਸੀਂ ਤੁਹਾਡਾ ਬੇਟਾ ਖੜਿਆ ਵਾ ਕਿ ਨਹੀਂ ਖੜਿਆ।
ਆਂਟੀ ਜੀ, ਤੁਹਾਡਾ ਬੇਟਾ ਕਿੰਨਾ ਨੇ ਖੜਿਆ ਤੇ ਕੀ ਨਾਮ ਆ ਉਹਨਾਂ ਦਾ ਤੇ ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਤਰਸੇਮ ਸਿੰਘ, ਸੁਖਦੇਵ ਸਿੰਘ, ਖੁਜਾਲੇ ਦੇ ਰਹਿਣ ਵਾਲੇ ਨੇ।
ਉਹਨਾਂ ਨੇ ਤੁਹਾਨੂੰ ਇਸ ਦੇ ਬਾਰੇ ਦੱਸਿਆ ਕੁਛ?
ਨਹੀਂ, ਕੁਛ ਨਹੀਂ ਦੱਸਿਆ। ਅਸੀਂ ਕਹਿੰਦੇ ਰਹੇ, ਸਾਡੇ ਨਾਲ ਨਹੀਂ ਤੁਰਦੇ ਰਹੇ ਉਹ। ਅਸੀਂ ਬਹੁਤ ਤਰਲੇ ਮਿੰਨਤਾਂ ਉਹਨਾਂ ਦੀਆਂ ਕੀਤੀਆਂ, ਨਹੀਂ ਤੁਰਦੇ ਰਹੇ। ਅਸੀਂ ਲੱਭਦੇ ਰਹੇ ਹਾਂ, ਸਾਨੂੰ ਤੇ ਲੱਭਾ ਨਹੀਂ ਆ। ਸਾਡਾ ਬੇਟਾ ਸਾਨੂੰ ਲੱਭ ਦੇਣ।
ਤੁਸੀਂ ਕੋਈ ਪੁਲਿਸ ਕਾਰਵਾਈ ਕੀਤੀ ਹੈ?
ਹਾਂਜੀ, ਅਸੀਂ ਕਾਰਵਾਈ ਕੀਤੀ ਜੀ, ਅਸੀਂ ਇੱਥੇ ਊਧਨਵਾਲ ਵੀ ਕੀਤੀ ਜੇ, ਅਸੀਂ ਰਾਮ ਤੀਰਥ ਵੀ ਕਰਕੇ ਆਏ। ਸਾਨੂੰ ਕਿਸੇ ਨੇ ਕੋਈ ਸਾਡੀ ਸੁਣਾਈ ਨਹੀਂ ਹੋਈ, ਨਾ ਸਾਨੂੰ ਕੋਈ ਪੁੱਛ ਗਿੱਛ ਇਹਨਾਂ ਨੂੰ ਕੀਤੀ ਕਿਸੇ ਨੇ। ਜਿਨ੍ਹਾਂ ਨੇ ਨਾਲ ਖੜਿਆ ਉਹਨਾਂ ਨੂੰ ਕਿਸੇ ਨੇ ਪੁੱਛਿਆ ਗਿੱਛਿਆ ਨਹੀਂ, ਨਾ ਉਹਨਾਂ ਵੱਲ ਕੋਈ ਪੁਲਿਸ ਆਈ, ਨਾ ਕੋਈ ਸਾਡੀ ਸੁਣਾਈ ਨਹੀਂ ਹੋਈ। ਅਸੀਂ ਬਹੁਤ ਤਰਲੇ ਲਏ ਚੌਂਕੀ 'ਚ ਜਾ ਕੇ।
ਆਂਟੀ ਜੀ, ਤੁਹਾਡੀ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਕੋਲੋਂ ਕੀ ਮੰਗ ਹੈ?
ਹਾਂਜੀ, ਸਾਡੀ ਤੇ ਇਹੋ ਮੰਗ ਜੀ, ਸਾਡਾ ਬੇਟਾ ਸਹੀ ਸਲਾਮਤ ਘਰ ਸਾਡਾ ਲੱਭ ਕੇ, ਜਿੱਥੋਂ ਮਰਜ਼ੀ ਇਹ ਲੱਭਣ ਤੇ ਸਾਡਾ ਪਹੁੰਚਾ ਦੇਣ ਘਰ।
ਠੀਕ ਹੈ ਜੀ। ਹਾਂਜੀ, ਦੱਸੋ ਜੀ, ਕੀ ਗੱਲਬਾਤ ਹੋਈ ਜੀ?
ਤੇ ਬਾਬਾ ਜੀ, ਬੱਚਾ ਸਾਡਾ ਲੈ ਗਏ ਇੱਥੋਂ।
ਕੀ ਨਾਂ ਹੈ ਬੱਚੇ ਦਾ?
ਨਿਸ਼ਾਨ ਸਿੰਘ ਜੀ।
ਅੱਛਾ, ਕਿੰਨਾ ਖੜਿਆ?
ਇਹ ਬਾਬੇ ਤਰਸੇਮ ਸਿੰਘ ਤੇ ਸੁਖਦੇਵ ਸਿੰਘ ਹੋਣਾ ਖੜਿਆ।
ਅੱਛਾ।
ਸਾਨੂੰ ਦੱਸ ਕੇ ਨਹੀਂ ਖੜਿਆ ਜੀ ਘਰ ਇਹਨਾਂ ਨੇ।
ਕਿੱਥੋਂ ਦੇ ਰਹਿਣ ਵਾਲੇ?
ਹਾਂਜੀ।
ਨਹੀਂ ਨਹੀਂ, 2 ਮਿੰਟ ਬੀਬੀ। ਇਹ ਹਾਂਜੀ, ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਇਹ ਜਿਹੜਾ ਤੁਹਾਡੇ ਲੜਕਾ ਗੁੰਮ ਹੋਇਆ, ਤੇ ਕੀ ਗੱਲਬਾਤ ਹੋਈ?
ਹਾਂਜੀ। ਇਹ ਬੱਚਾ ਜੀ ਇੱਥੋਂ ਲੈ ਗਏ ਆ, ਘਰ ਦੱਸਿਆ ਨਹੀਂ ਹੈਗਾ, ਨਾ ਇਹਨਾਂ ਦੱਸਿਆ ਆਣ ਕੇ।
ਅੱਛਾ।
ਇਹ ਬੱਚੇ ਨੂੰ ਲੈ ਗਏ।
ਨਹੀਂ।